ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਉਸ ਤੋਂ ਪਹਿਲਾਂ ਦੱਸ ਦਈਏ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਆਪਣੀ ਅਪਡੇਟ ਇਹ ਹੈ ਕਿ ਆਪਾਂ ਅੱਜ ਗੱਲ ਕਰਾਂਗੇ ਪੰਜਾਬ ਦੇ ਫੇਮਸ ਸਿੰਗਰ, ਜਿਨ੍ਹਾਂ ਦਾ ਕੱਦ ਛੋਟਾ ਹੈ ਪਰ ਉਹਨਾਂ ਦੀ ਗਾਇਕੀ ਬਹੁਤ ਉੱਚੀ ਹੈ, ਉਹਨਾਂ ਦੀ ਗਾਇਕੀ ਕਲਾ ਬਹੁਤ ਉੱਚੀ ਹੈ ਉਹਨਾਂ ਦੀ। ਸ਼ੁਰੂ ਕਰਦੇ ਹਾਂ ਅੱਜ ਦੀ ਗੱਲਬਾਤ ਤੇ ਆਪਣੇ ਪੰਜਾਬੀ ਫੇਮਸ ਕਲਾਕਾਰ ਨੇ ਪਹਿਲੇ ਲਾਭ ਹੀਰਾ ਜੀ। ਲਾਭ ਹੀਰਾ ਜੀ ਲੋਕ ਤੱਥਾਂ ਦੇ ਬਾਦਸ਼ਾਹ ਨੇ ਤੇ ਲਾਭ ਹੀਰਾ ਦਾ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਮ ਹੈ। ਉਹਨਾਂ ਨੂੰ ਹਰ ਵਰਗ ਦਾ ਸਰੋਤਾ ਬਹੁਤ ਰੀਝ ਨਾਲ ਸੁਣਦਾ ਹੈ ਤੇ ਉਹਨਾਂ ਦੇ ਗੀਤ ਅੱਜ ਵੀ ਬਹੁਤ ਜ਼ਿਆਦਾ ਸੁਣੇ ਜਾਂਦੇ ਨੇ। ਲਾਭ ਹੀਰਾ ਜੀ ਦੀ ਹਾਈਟ ਛੋਟੀ ਹੈ ਪਰ ਉਹਨਾਂ ਦੀ ਕਲਾ ਬਹੁਤ ਉੱਚੀ ਹੈ ਤੇ ਉਹਨਾਂ ਵਾਂਗੂ ਕੋਈ ਵੀ ਨਹੀਂ ਗਾ ਸਕਦਾ। ਲਾਭ ਹੀਰਾ ਪੰਜਾਬੀ ਇੰਡਸਟਰੀ ਦਾ ਥੰਮ੍ਹ ਮੰਨਿਆ ਜਾਂਦਾ ਹੈ ਤੇ ਲੋਕ ਗਾਇਕੀ ਦਾ ਥੰਮ੍ਹ ਮੰਨਿਆ ਜਾਂਦਾ ਤੇ ਲਾਭ ਹੀਰਾ ਜੀ ਨੂੰ ਪੰਜਾਬੀ ਇੰਡਸਟਰੀ ਵਿੱਚ ਉਸਤਾਦ ਕਹਿ ਕੇ ਬੁਲਾਇਆ ਜਾਂਦਾ ਹੈ। ਸਾਰੇ ਹੀ ਕਲਾਕਾਰ ਪੰਜਾਬੀ ਇੰਡਸਟਰੀ ਵਿੱਚ ਲਾਭ ਹੀਰਾ ਜੀ ਦੀ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਨੇ। ਅਸੀਂ ਵੀ ਆਸ ਕਰਦੇ ਹਾਂ ਕਿ ਲਾਭ ਹੀਰਾ ਜੀ ਦਾ ਨਾਮ ਇੱਦਾਂ ਹੀ ਬਣਿਆ ਰਵੇ ਤੇ ਇਹੋ ਜਿਹੀ ਕਲਾ ਬਹੁਤ ਘੱਟ ਵੇਖਣ ਨੂੰ ਮਿਲਦੀ ਹੈ ਤੇ ਜੋ ਉਹਨਾਂ ਵਾਂਗੂ ਲਾਈਵ ਗਾਉਣਾ ਬਹੁਤ ਔਖਾ ਹੈ। ਹਰ ਕਲਾਕਾਰ ਉਹਨਾਂ ਦੇ ਵਾਂਗੂ ਲਾਈਵ ਨਹੀਂ ਗਾ ਸਕਦਾ। ਲਾਭ ਹੀਰਾ ਜੀ ਦਾ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਉੱਚਾ ਨਾਮ ਹੈ ਤੇ ਲਾਭ ਹੀਰਾ ਜੀ ਦੀ ਸਟੇਜ ਵਾਂਗੂ ਜਿਵੇਂ ਸਟੇਜ 'ਤੇ ਜੋ ਗਾਉਂਦੇ ਨੇ, ਉਹਨਾਂ ਦੀ ਜੋ ਕਲਾ ਹੈ ਨਾ, ਉਹ ਬਹੁਤ ਬਾਕਮਾਲ ਹੈ। ਅਗਲੇ ਆਪਣੇ ਪੰਜਾਬੀ ਇੰਡਸਟਰੀ ਦੇ ਕਾਮੇਡੀਅਨ ਕਲਾਕਾਰ ਨੇ, ਐਕਟਰ ਨੇ, ਕਾਮੇਡੀਅਨ ਕਲਾਕਾਰ ਵੀ ਨੇ ਤੇ ਰਾਣਾ ਰਣਵੀਰ ਜੀ ਬਾਕਮਾਲ ਐਕਟਰ ਨੇ, ਬਾਕਮਾਲ ਕਾਮੇਡੀਅਨ ਐਕਟਰ ਨੇ ਤੇ ਕੱਦ ਚਾਹੇ ਛੋਟਾ ਪਰ ਇਹਨਾਂ ਦੇ ਵਿੱਚ ਜੋ ਕਲਾ ਹੈ, ਜੋ ਇਹਨਾਂ ਦੀ ਸੋਚ ਹੈ ਨਾ, ਬਹੁਤ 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 ਟੈਲੈਂਟਡ ਹੈ ਤੇ ਰਾਣਾ ਰਣਵੀਰ ਜੀ ਦੀ ਬਹੁਤ ਪੰਜਾਬੀ ਇੰਡਸਟਰੀ ਨੂੰ ਦੇਣ ਹੈ। ਬਹੁਤ ਵੱਡੀਆਂ ਫਿਲਮਾਂ ਦਿੱਤੀਆਂ ਤੇ ਬਹੁਤ ਸੋਹਣਾ ਕੰਮ ਕਰਦੇ ਨੇ ਤੇ ਬਹੁਤ ਵੱਡੀ ਕਾਮਯਾਬੀ ਪਾਈ ਹੈ ਰਾਣਾ ਰਣਵੀਰ ਜੀ ਨੇ। ਅਗਲੇ ਆਪਣੇ ਪੰਜਾਬੀ ਇੰਡਸਟਰੀ ਦੇ ਕਲਾਕਾਰ ਨੇ, ਐਂਕਰ ਵੀ ਕਹਿ ਸਕਦੇ ਹਾਂ ਆਪਾਂ ਤੇ ਕਾਮੇਡੀਅਨ ਵੀ ਕਹਿ ਸਕਦੇ ਹਾਂ ਤੇ ਬਹੁਤ ਵਧੀਆ ਗਾ ਵੀ ਲੈਂਦੇ ਨੇ, ਕੁਲਵੰਤ ਸੇਖੋਂ ਜੀ। ਕੁਲਵੰਤ ਸੇਖੋਂ ਜੀ ਦਾ ਪੰਜਾਬੀ ਇੰਡਸਟਰੀ ਵਿੱਚ ਬਹੁਤ ਵੱਡਾ ਨਾਮ ਹੈ ਤੇ ਕੁਲਵੰਤ ਸੇਖੋਂ ਜੀ ਦਾ ਆਪਣੇ ਅੰਗਰੇਜ਼ ਅਲੀ ਸਿੰਗਰ ਜੀ ਨਾਲ ਬਹੁਤ ਜ਼ਿਆਦਾ ਪਿਆਰ ਹੈ ਤੇ ਆਪਾਂ ਬਹੁਤ ਕਲਾਕਾਰਾਂ ਨਾਲ ਦੇਖਣ ਨੂੰ ਦੇਖਦੇ ਹਾਂ ਕੁਲਵੰਤ ਸੇਖੋਂ ਜੀ ਨੂੰ ਸਟੇਜ 'ਤੇ, ਉਹਨਾਂ ਦਾ welcome ਕਰਨ ਲਈ ਸਟੇਜ 'ਤੇ ਬੁਲਾਉਂਦੇ ਨੇ। ਐਂਕਰਿੰਗ ਬਹੁਤ ਸੋਹਣੀ ਕਰਦੇ ਨੇ ਤੇ ਬਾਕਮਾਲ ਗੱਲਾਂ ਸਟੇਜ 'ਤੇ ਪੇਸ਼ ਕਰਦੇ ਨੇ। ਅਗਲੇ ਪੰਜਾਬੀ ਇੰਡਸਟਰੀ ਦੇ ਫੇਮਸ ਕਲਾਕਾਰ ਨੇ ਬਾਕਮਾਲ ਸਿੰਗਰ ਬਲਕਾਰ ਅਣਖੀਲਾ ਜੀ। ਬਲਕਾਰ ਅਣਖੀਲਾ ਜੀ ਦਾ ਪੰਜਾਬੀ ਇੰਡਸਟਰੀ ਵਿੱਚ ਬਹੁਤ ਉੱਚਾ ਨਾਮ ਹੈ। ਕੱਦ ਛੋਟਾ ਪਰ ਗਾਇਕੀ ਉਹਨਾਂ ਦੀ ਬਾਕਮਾਲ ਹੈ। ਸਟੇਜਾਂ ਦੇ ਬਾਦਸ਼ਾਹ ਮੰਨੇ ਜਾਂਦੇ ਨੇ ਤੇ ਅੱਜ ਵੀ ਉਹਨਾਂ ਦਾ ਬਹੁਤ ਵੱਡਾ ਨਾਮ ਹੈ। ਗੀਤ ਬਹੁਤ ਹਿੱਟ ਹੋਇਆ 302 ਲੱਗੂਗੀ। ਇਹੋ ਜਿਹੇ ਕਲਾਕਾਰ, ਇਹੋ ਜਿਹੇ ਚਿਹਰੇ ਬਹੁਤ ਘੱਟ ਮਿਲਦੇ ਆ। ਆਪਾਂ ਇਹਨਾਂ ਨੂੰ ਸਾਂਭ ਕੇ ਰੱਖੀਏ। ਬਹੁਤ ਉੱਚੀ ਕਲਾ ਇਹਨਾਂ ਦੀ ਤੇ ਹਰ ਵਰਗ, ਪੇਂਡੂ ਵਰਗ, ਸ਼ਹਿਰੀ ਵਰਗ, ਬੱਚੇ, ਬਜ਼ੁਰਗ, ਹਰ ਬੰਦਾ ਇਹਨਾਂ ਕਲਾਕਾਰਾਂ ਨੂੰ ਬਹੁਤ ਜ਼ਿਆਦਾ ਸੁਣਦਾ ਹੈ। ਅੱਜ ਆਪਾਂ ਤੁਹਾਨੂੰ ਦਿਖਾਇਆ ਛੋਟੇ ਕੱਦ ਦੇ ਵੱਡੇ ਗਾਇਕ, ਮਤਲਬ ਕਿ ਕੱਦ ਚਾਹੇ ਛੋਟੇ ਨੇ ਪਰ ਗਾਇਕੀ ਇਹਨਾਂ ਦੀ ਬਾਕਮਾਲ ਹੈ। ਜੇ ਤੁਹਾਨੂੰ ਸਾਡੀ ਅੱਜ ਦੀ ਜਾਣਕਾਰੀ ਚੰਗੀ ਲੱਗੀ, ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।